ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਨ ਲੱਗਾ, ਫੋਨ ਮੈਂ ਥੋੜ੍ਹਾ ਜਿਹਾ ਸਾਹਮਣੇ ਕਰ ਲਵਾਂ, ਫਿਰ ਨਜ਼ਾਰਾ ਜ਼ਿਆਦਾ ਆਊ। ਜਿਹੜੀ ਪੋਸਟ ਮੇਰੇ ਸਾਹਮਣੇ ਹੈ ਨਾ, ਇਹ ਕਾਂਗਰਸ ਪਾਰਟੀ ਦੇ MLA ਨੇ, ਵੈਸੇ ਹੁਣ LOP ਨੇ, ਜਾਣੀ ਕਿ ਵਿਰੋਧੀ ਧਿਰ ਦੇ ਨੇਤਾ ਨੇ। ਚੰਡੀਗੜ੍ਹ ਦੇ ਵਿੱਚ ਸਪੈਸ਼ਲ ਕੋਠੀ ਮਿਲੀ ਹੋਈ ਹੈ, ਵਿਰੋਧੀ ਨੇਤਾ ਨੂੰ ਮਿਲਦੀ ਹੈ ਤੇ ਤਨਖਾਹ ਵੀ ਦੂਜੇ MLA ਨਾਲੋਂ ਜ਼ਿਆਦਾ ਹੁੰਦੀ ਹੈ, ਕਿਉਂਕਿ ਖਰਚੇ ਜ਼ਿਆਦੇ ਨੇ। ਭੀੜੀ ਪਜਾਮੀ, ਮਹਿੰਗੀਆਂ ਜਾਕਟਾਂ, ਸਿਕਿਉਰਿਟੀ ਵੀ ਬੰਦੇ ਵੱਧ ਹੁੰਦੇ ਨੇ, ਇਸ ਕਰਕੇ ਫਿਰ ਤਾਮ ਜਾਮ ਵੱਡਾ ਹੁੰਦਾ। ਤੇ ਇਹਨਾਂ ਨੇ ਇੱਕ ਨਵਾਂ ਸਿਆਪਾ ਪਾਤਾ ਤੇ ਹੁਣ ਸੱਥਰ ਤੇ ਬਹਿ ਕੇ ਪਿੱਟਣਾ ਪਊ। ਇਹ ਗੱਲਾਂ ਜਿਹੜੀਆਂ ਮੈਂ ਕਹਿ ਰਿਹਾ ਨਾ, ਇਹ ਟਣਕਾ ਕੇ ਸੁਣਿਆ ਤੁਸੀਂ, ਜਿਹੜਾ ਭਾਂਡਾ ਆਵੀ ਵਿੱਚ ਪਕਾਇਆ ਹੁੰਦਾ, ਜਦੋਂ ਅਗਲੇ ਵੇਚਦੇ ਨੇ ਨਾ, ਐ ਠੋਲੇ ਮਾਰ ਮਾਰ ਕੇ ਵੀ ਟਣ ਟਣ ਦੀ ਆਵਾਜ਼ ਆਉਂਦੀ ਹੈ, ਫੇਰ ਅਗਲੇ ਕਹਿੰਦੇ ਨੇ ਵੀ 100 ਨਹੀਂ 150 ਦਾ, ਫੇਰ ਅਗਲੇ ਖਰੀਦਦੇ। ਟਣਕਾ ਕੇ ਕਹਿ ਰਹੇ ਹਾਂ। ਗੁਰਦਾਸ ਮਾਨ ਸਾਹਿਬ ਕਹਿੰਦੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ ਪੱਕੀ ਹੈ ਇਹ। ਇਹਨਾਂ ਨੇ ਜਿਹੜੀ ਕਰਤੂਤ ਕੀਤੀ ਹੈ ਨਾ, ਪੋਸਟਰਾਂ ਦੇ ਉੱਪਰ ਪਹਿਲਾਂ ਆਪਣੀਆਂ ਫੋਟੋਆਂ ਲਾ ਲਈਆਂ ਉੱਪਰ ਸਿਰੇ ਤੇ, ਤੇ ਉਦੋਂ ਥੱਲੇ ਕਰਕੇ ਗੁਰੂ ਸਾਹਿਬ ਦੀ ਜਿਹੜੀ ਸੀਸ ਕੱਟੇ ਵਾਲੀ ਤਸਵੀਰ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਭਾਈ ਜੈਤਾ ਜੀ ਨੇ ਉਹ ਸੀਸ ਗੁਰੂ ਸਾਹਿਬ ਦਾ ਆਪਣੀ ਬੁੱਕਲ ਦੇ ਵਿੱਚ, ਹੱਥਾਂ ਦੇ ਵਿੱਚ ਫੜਿਆ ਹੋਇਆ, ਉਹ ਤਸਵੀਰ ਥੱਲੇ ਲਾਤੀ। ਮੈਂ ਇੱਕ ਬੇਨਤੀ ਕਰ ਦਿੰਦਾ, ਤਸਵੀਰਾਂ ਦੇ ਨਾਲ ਸੰਵਿਧਾਨ ਦਾ ਕੋਈ ਲੈਣਾ ਦੇਣਾ ਨਹੀਂ, ਪਰ ਇਹ ਸਿੱਖ ਤਸਵੀਰਾਂ ਨੂੰ ਅਜਾਇਬ ਘਰ ਵਿੱਚ ਲਾਉਣ ਵਾਸਤੇ ਮਾਨਤਾ ਮਿਲੀ ਹੈ। ਇੱਕ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਵਾਸਤੇ ਇਹ ਜਿਹੜਾ ਘਿਨਾਉਣਾ ਕੰਮ ਪ੍ਰਤਾਪ ਸਿੰਘ ਬਾਜਵੇ ਨੇ ਕੀਤਾ, ਉਹਦੇ ਮੁਤਾਬਕ ਪਤਾ ਕੀ ਹੋਇਆ? ਪੰਜਾਬ ਐਸਸੀ ਕਮਿਸ਼ਨ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਨੋਟਿਸ ਜਾਰੀ। ਕੀ ਲਿਖਿਆ? 10 ਨਵੰਬਰ ਨੂੰ ਪੇਸ਼ ਹੋਣ ਦੇ ਦਿੱਤੇ ਹੁਕਮ। ਸਮਝ ਲਓ ਹੁਣ, ਰੈਲੀ ਚ ਭਾਈ ਜੈਤਾ ਜੀ ਦੀ ਫੋਟੋ ਦੇ ਉੱਪਰ ਕਾਂਗਰਸੀ ਆਗੂਆਂ ਦੀਆਂ ਫੋਟੋਆਂ ਲਗਾਉਣ ਤੇ ਵਿਵਾਦ। ਇਹ ਪੂਰੀ ਪੋਸਟ ਘੁੰਮਦੀ ਹੈ ਜੀ ਫੇਸਬੁੱਕ ਤੇ, ਤੁਸੀਂ ਪੜ੍ਹ ਸਕਦੇ ਹੋ। ਮੈਂ ਤਾਂ ਤੁਹਾਡੇ ਸਾਹਮਣੇ ਆਇਆ ਵੀ ਜੀ ਕੀਤਾ ਵੀ ਥੋੜ੍ਹਾ ਜਿਹਾ ਛਿੱਤਰ ਫੇਰ ਨਾ ਦਈਏ। ਅੱਛਾ, ਮੈਂ ਪਰਸੋਂ ਗਿਆ ਜੈਤੋ ਮੰਡੀ, ਤੇ ਨਾਲ ਹੀ ਮੇਰੇ ਸਹੁਰੇ ਆ। ਉੱਥੋਂ ਜੁੱਤੀ ਲਈ ਵਧੀਆ ਕੱਢਵੀਂ, 2500 ਦੀ ਆਉਂਦੀ ਹੈ। ਹਾਲਾਂਕਿ ਝੂਠ ਹੈ, ਮੈਂ ਕਹਾਣੀ ਬਣਾ ਕੇ ਸੁਣਾ ਰਿਹਾ। ਤੇ ਵਧੀਆ ਸੀ ਉਹ। ਜਦੋਂ ਮੈਂ ਪਾਈ ਤੇ ਉਦੋਂ ਬਾਅਦ ਮੇਰੇ ਸਾਹਮਣੇ ਪੋਸਟ ਆ ਗਈ। ਮੈਂ ਕਿਹਾ ਇਹ ਜੁੱਤੀ ਪਾਉਣ ਦਾ ਫਾਇਦਾ ਫੇਰ ਹੈ ਜੇ ਹੁਣ ਫੇਰੀਏ ਚੰਗੀ ਤਰ੍ਹਾਂ। ਕੋਈ ਜੁੱਤੀ ਨਹੀਂ ਮੇਰੇ ਕੋਲ, ਮੈਂ ਜੁੱਤੀ ਕਦੇ ਪਾਈ ਨਹੀਂ। ਮੈਂ ਤਾਂ ਬੂਟ ਪਾਉਂਦਾ ਹੁੰਦਾ, ਉਹ ਵੀ 500-700 ਰੁਪਏ ਦੇ। ਇਹ ਤਾਂ ਖਰੀਦੀ ਫੇਰਨ ਵਾਸਤੇ ਹੈ, ਕੋਈ ਖਰੀਦੀ ਨਹੀਂ, ਬਸ ਬਣਾਈ ਹੈ ਮਾੜੀ ਜਿਹੀ ਕਹਾਣੀ ਵੀ ਤੁਹਾਨੂੰ ਮਾੜਾ ਜਿਹਾ ਸੇਕ ਲੱਗੇ ਤਾਂ ਬਣਾਈ ਹੈ। 2500 ਦੀ ਜੁੱਤੀ ਅਸੀਂ ਕਿਉਂ ਪਾਉਣੀ ਹੈ ਜੀ? 2500 ਦੇ ਪੰਜ ਬੂਟ ਲਊ ਮੈਂ, 500-500 ਦੇ ਪੰਜ ਸਿਆਲ ਪਾਵਾਂਗੇ ਬਦਲ ਬਦਲ ਕੇ। ਇਹ ਤਾਂ ਤੁਹਾਡੇ ਫੇਰਨ ਵਾਸਤੇ ਇੱਕ ਕਹਾਣੀ ਜਿਹੀ ਬਣਾਈ ਹੈ ਵੀ ਧੌੜੀ ਦੀ ਜੁੱਤੀ ਕਿੱਦਾਂ ਤੁਹਾਡੇ ਢੂਹੇ 'ਚ ਮਾਰੀਏ ਜਾਂ ਸਿਰ 'ਚ ਮਾਰੀਏ। ਮਾਰਨਾ ਜ਼ਰੂਰੀ ਹੈ ਜੀ। ਤੁਹਾਨੂੰ ਪਤਾ ਹੈ, ਇੱਕ ਧੋਬੀ ਦੇ ਘਰ ਜਦੋਂ ਭਾਈ ਜੈਤਾ ਜੀ ਠਹਿਰੇ ਸੀ ਨਾ, ਕੱਪੜਿਆਂ ਵਿੱਚ ਲਪੇਟਿਆ ਹੋਇਆ ਸੀਸ ਉਹਨੇ ਇੱਕ ਪਲੰਘ ਤੇ ਰੱਖਤਾ ਸੀ ਤੇ ਉਹ ਨਿਰਾਸ਼ ਹੋ ਗਿਆ ਸੀ। ਭਾਈ ਜੈਤਾ ਜੀ ਨੂੰ ਕਹਿੰਦਾ, ਤੁਸੀਂ ਗਲਤੀ ਕੀਤੀ ਹੈ। ਉਹ ਕਹਿੰਦਾ ਕਿਉਂ? ਕਹਿੰਦਾ ਜਿਹੜਾ ਇਹ ਪਲੰਘ ਹੈ ਨਾ, ਮੇਰੀ ਅਰਦਾਸ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮੇਰੇ ਘਰ ਵਿੱਚ ਆਉਣਗੇ। ਭਾਈ ਜੈਤਾ ਜੀ ਨੇ ਦੱਸਿਆ ਨਹੀਂ ਸੀ ਵੀ ਕੋਈ ਬੰਦਾ ਚੁਗਲੀ ਨਾ ਕਰਦੇ, ਸਰਕਾਰ ਤੱਕ ਖਬਰ ਨਾ ਪਹੁੰਚਾ ਦੇ ਵੀ ਮੈਂ ਰਾਹ ਵਿੱਚ ਰਹਿ ਜਾਊਂਗਾ। ਉਹ ਧੋਬੀ ਦੀ ਭਾਵਨਾ ਸੀ। ਤੇ ਭਾਈ ਜੈਤਾ ਜੀ ਕਹਿਣ ਲੱਗੇ, ਇਹ ਅਰਦਾਸ ਕੀਤੀ ਸੀ? ਉਹ ਧੋਬੀ ਕਹਿਣ ਲੱਗਾ ਹਾਂ। ਕਹਿੰਦਾ ਫਿਰ ਗੁਰੂ ਪਾਤਸ਼ਾਹ ਨਾ ਵਾਅਦੇ ਦੇ ਪੂਰੇ ਨੇ, ਮਰਨ ਤੋਂ ਬਾਅਦ ਵੀ ਤੇਰੀ ਅਰਦਾਸ ਪੂਰੀ ਹੋਈ ਹੈ, ਤੇਰੇ ਘਰ ਵਿੱਚ ਅੱਜ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਬਿਰਾਜਮਾਨ ਨੇ। ਜਿਹੜਾ ਪਲੰਘ ਤੂੰ ਗੁਰੂ ਕਲਗੀਧਰ ਸੱਚੇ, ਸੌਰੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਖਾਤਰ ਬਣਾਇਆ ਸੀ ਨਾ, ਉਸੇ ਪਲੰਘ ਤੇ ਗੁਰੂ ਪਾਤਸ਼ਾਹ ਦਾ ਸੀਸ ਪਿਆ। ਇਹ ਸੱਚਾਈ ਹੈ। ਕਿੱਡੀ ਵੱਡੀ ਭਾਵਨਾ ਹੈ, ਕਿੱਡਾ ਵੱਡਾ ਇਹ ਲੋਕ ਖਿਲਵਾੜ ਕਰ ਰਹੇ ਨੇ। ਕਿ ਹੁਣ ਜੇ ਜੁੱਤੀ ਨਾ ਫੇਰੀਏ ਤਾਂ ਹੋਰ ਕੀ ਕਰੀਏ? ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੀਸ ਵਾਲੀ ਤਸਵੀਰ ਭਾਈ ਜੈਤਾ ਜੀ ਦੇ ਹੱਥਾਂ ਵਿੱਚ, ਤੇ ਇਹ ਲੋਕ ਆਪਣੀਆਂ ਫੋਟੋਆਂ ਉੱਪਰ ਲਾ ਰਹੇ ਨੇ। ਹਰਾਮਖੋਰੋ, ਉਹਦਾ ਨਾਂ ਹੀ ਲਿਖ ਦਿੰਦੇ, ਸਟੇਜ ਤੇ ਨਾਂ ਹੀ ਲੈ ਦਿੰਦੇ। ਇਹ ਕੌਣ ਨੇ? ਪ੍ਰਤਾਪ ਸਿੰਘ ਬਾਜਵਾ। ਮੈਨੂੰ ਲੱਗਦਾ ਵੀ ਜਿੰਨੇ ਮੋਟੇ ਨੇ ਉਨੀ ਕਹਿ ਲਈਏ ਅਕਲ ਵੀ ਮੋਟੀ ਹੈ। ਮੱਝ ਦੀ ਚਮੜੀ ਵਾਲੇ ਨਹੀਂ ਲੱਗਦੇ, ਉਦਾਂ ਦੀ ਹਾਲਤ ਹੈ ਇਹਨਾਂ ਦੀ। ਹੁਣ ਜਿਹੜਾ ਨੋਟਿਸ ਕੱਢਿਆ ਉੱਥੇ ਪੇਸ਼ ਹੋਣਾ ਪੈਣਾ। ਹੁਣ ਪੰਜ ਸੱਤ ਵਕੀਲ ਜਾਣਗੇ, ਪਹਿਲਾਂ ਝੰਡ ਕਰਾ ਲਈ ਚੰਗੀ ਤਰ੍ਹਾਂ ਰਾਜੇ ਵੜਿੰਗ ਨੇ, ਹੁਣ ਇਹਦੀ ਹੋਣੀ ਬਾਕੀ ਹੈ। ਚਲੋ ਹੁਣ ਮੈਂ ਲਾਸਟ ਵਿੱਚ ਕਹਿ ਦਿੰਦਾ, ਲੰਬਾ ਚੌੜਾ ਨਾ ਕਰੀਏ, ਵੀ ਦੋ ਬੰਦੇ ਤਾਂ ਮੁੱਖ ਮੰਤਰੀ ਦੀ ਕੁਰਸੀ ਤੋਂ ਪਾਸੇ ਹੋ ਗਏ, ਇਹਨਾਂ ਦਾ ਕੀੜਾ ਤਾਂ ਮਰ ਗਿਆ। ਪਹਿਲਾਂ ਰਾਜਾ ਵੜਿੰਗ ਫੀਲਿੰਗ ਲੈਂਦਾ ਸੀ ਮੈਂ ਮੁੱਖ ਮੰਤਰੀ ਬਣਨਾ, ਦੂਜੇ ਨੰਬਰ ਤੇ ਇਹ ਲੱਗਿਆ ਹੋਇਆ ਸੀ, ਇਹਦਾ ਵੀ ਹੁਣ ਝੁੱਗਾ ਚੌੜ ਹੋ ਗਿਆ। ਠੀਕ ਹੈ, ਜੈਕਟਾਂ ਜੁਕਟਾਂ ਸਵਾਈਆਂ ਪਤਾ ਨਹੀਂ ਹੁਣ ਦੋ ਚਾਰ ਮੈਨੂੰ ਦੇ ਦਿਓ ਭਰਾਵੋ, ਪੈਸੇ ਨਾ ਲਾਵਾਂਗੇ, ਤੁਹਾਡਾ ਕੀ ਹੈ, ਦੋ ਚਾਰ ਹੋਰ ਕਿਸੇ ਨੂੰ ਦੇ ਦਿਓ, ਅਸੀਂ ਤਾਂ ਮੌਜ ਕਰਾਂਗੇ, ਤੁਹਾਡੇ ਤਾਂ ਕੰਮ ਆਉਣਗੇ ਨਹੀਂ ਹੁਣ, ਨਾ ਰਾਜੇ ਵੜਿੰਗ ਦੇ ਆਉਣ ਨਾ ਤੇਰੇ ਆਉਣ। ਇਹੋ ਜਿਹੀਆਂ ਕਰਤੂਤਾਂ ਤੁਸੀਂ ਕਰਦੇ ਹੋ ਯਾਰ, ਮਾੜੀ ਮੋਟੀ ਸੰਗ ਸ਼ਰਮ ਮੰਨ ਲਿਆ ਕਰੋ। ਮੈਂ ਇੱਕ ਬੇਨਤੀ ਕਰਨੀ ਲਾਸਟ ਪੰਜਾਬ ਦੇ ਲੋਕਾਂ ਨੂੰ, ਵਾਕਈ ਜਿਹੜੀਆਂ ਇਹ ਹੁਣ ਹਰਕਤਾਂ ਕਰਦੇ ਨੇ ਨਾ, ਜੂਨ 84 ਵਿੱਚ ਜਦੋਂ ਅਕਾਲ ਤਖਤ ਤੇ ਹਮਲਾ ਹੋਇਆ, ਅਟੈਕ ਹੋਇਆ, ਉਦੋਂ ਵੀ ਇਹਨਾਂ ਨੇ ਇਹ ਕਰਤੂਤਾਂ ਕੀਤੀਆਂ ਸੀ, ਉਦੋਂ ਵੀ ਇਹ ਕਰਤੂਤਾਂ ਇਹਨਾਂ ਨੇ ਕੀਤੀਆਂ ਸੀ ਜਿਹੜੀਆਂ ਹੁਣ ਕਰ ਰਹੇ ਨੇ। ਜੇ ਕੋਈ ਚੰਗਾ ਲੀਡਰ ਮਾੜਾ ਮੋਟਾ ਕਾਂਗਰਸ ਵਿੱਚ ਹੈਗਾ, ਹੈਗੇ ਨੇ, ਮੈਨੂੰ ਪਤਾ ਹੈਗੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਖੱਚਾਂ ਨੂੰ, ਹਰਾਮਖੋਰਾਂ ਨੂੰ ਮਾੜੀ ਮੋਟੀ ਮੱਤ ਦੇ ਦਿਓ, ਨਹੀਂ ਤਾਂ ਫਿਰ ਹੋਰ ਕੁਛ ਕਹਿਣ ਦੀ ਲੋੜ ਨਹੀਂ। ਭੋਗ ਪੈ ਗਿਆ, ਬਸ ਅਰਦਾਸ ਹੋ ਗਈ ਤੇ ਪ੍ਰਸ਼ਾਦ ਵੰਡਣ ਵਾਲਾ ਹੀ ਹੈ, ਉਹ ਤੋਂ ਬਾਅਦ ਬਸ ਤੂੰ ਕੌਣ ਤੇ ਮੈਂ ਕੌਣ, ਭਗਵੰਤ ਮਾਨ ਦੀ ਬੱਲੇ ਬੱਲੇ, ਬਸ ਇੰਨੇ ਕੁਛ ਕਹਿਣਾ ਵਾਧੂ ਹੈ। ਤੁਸੀਂ ਗੱਲ ਸਮਝ ਤਾਂ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।